ਮਨਜੋਗਾ ਸੀਪੀ ਸਾਹਿਬ ਸਰਦਾਰ ਅਗਰਗੁਰਪ੍ਰੀਤ ਸਿੰਘ ਕੋਲਰ ਵੱਲੋਂ ਜਿਹੜੀ ਸ਼ਹਿਰ ਵਿੱਚ ਚਲਾਈ ਜਾ ਰਹੀ ਮੁਹਿੰਮ ਵਿੱਦੇ ਅੰਤਰਗਤ ਜਿਹੜੇ ਮਾੜੇ ਅੰਸਰ ਆ ਇਹਨਾਂ ਦੇ ਕਾਰਵਾਈ ਕਰਦੇ ਹੋਏ ਸਾਨੂੰ ਜਿਹੜੀ ਡਿਵੀਜ਼ਨ ਨੰਬਰ ਇਹ ਹੈਗੀ ਹੈ ਇਹਨੂੰ ਇੱਕ ਬਹੁਤ ਵੱਡੀ ਸਫਲਤਾ ਮਿਲੀ ਹੈ ਇਹ ਮਾਮਲਾ ਹੈਗਾ ਕਿ ਇੱਥੇ ਜਿਹੜਾ ਅਰੋਗ્ય ਆਯੁਸ਼ਮਨ ਅਰੋਗ્ય ਕੇਂਦਰ ਹੈਗਾ ਆ ਇੱਥੇ ਚੋਰੀਆਂ ਦੀ ਵਾਰਦਾਤ ਕਾਫੀ ਹੋ ਰਹੀ ਸੀ ਜਿਸ ਵਿੱਚ ਸਾਨੂੰ ਇੱਕ ਕੰਪਲੇਂਟ ਜਿਹੜੇ ਡਾਕਟਰ ਸੁਨੀਲ ਵੱਲੋਂ ਦਰਜ ਕੀਤੀ ਸੀ ਵੀ ਤੇ ਜਿਸ ਤੇ ਕਾਰਵਾਈ ਕਰਦੇ ਮੁਕੱਰਮਾ ਨੰਬਰ 50 ਦਰਜ ਕੀਤਾ ਗਿਆ ਤੇ ਅਧੀਨ ਤਾਰਾ 3314 305 ਬੀ ਐਨ ਐਸ थाना ਏ ਡਿਵੀਜ਼ਨ ਜੀ ਹੁਣ ਇਹਦੇ ਵਿੱਚ ਸਾਨੂੰ ਜਿਹੜਾ ਚੋਰ ਸੀਗਾ ਇਸ ਵਿੱਚ ਵੌਂਟਡ ਉਹ ਆਪਾਂ ਅਰੈਸਟ ਕਰ ਲਿਆ ਹੈਗਾ ਆ ਤੇ ਜਿਹੜਾ ਚੋਰ ਹੈਗਾ ਆ ਉਹਦੇ ਵਿੱਚੋਂ ਜਿਹੜਾ ਦੋਸ਼ੀ ਹੈਗਾ ਸਤਨਾਮ ਸਿੰਘ ਉਰਫ ਸੱਤਾ ਪੁੱਤਰ ਹਰਬੰਸ ਸਿੰਘ ਵਾਸੀ ਮਕਾਨ ਨੰਬਰ 1943 ਚੁੰਗੀ ਤਰਨਤਾਰਨ ਰੋਡ ਅੰਮ੍ਰਿਤਸਰ ਇਸ ਤੋਂ ਸਾਨੂੰ ਚਾਰ ਪੱਖੇ ਜਿਹੜੇ ਚੋਰੀ ਹੋਏ ਸੀਗੇ ਮੋਹੱਲਾ ਕਲੀਨਿਕ ਐਂਡਡਿਟ ਜਿਹੜਾ ਕਲੀਨਿਕ ਹੈਗਾ ਇੱਕ ਵਾਲ ਫੈਨ ਅਲੂਮੀਨੀਅਮ ਡੋਰ ਫਰੇਮ ਤੇ ਜਿਹੜਾ ਈ ਰਿਕਸ਼ਾ ਇਹ ਯੂਜ਼ ਕਰਦੇ ਸੀਗੇ ਸਮਾਨ ਦੀ ਟੋਹਾ ਟੋਈ ਨੂੰ ਉਹ ਆਪਾਂ ਰਿਕਵਰ ਕਰ ਲਿਆ